ਪੱਠੇ ਕੁਤਰਨ ਵਾਲੀ ਮਸ਼ੀਨ ਨਾਲ ਵੱਢਿਆ ਗਿਆ ਮਾਸੂਮ ਦਾ ਹੱਥ। ਫਿਲੌਰ ਦੇ ਨਜ਼ਦੀਕੀ ਪਿੰਡ ਤੂਰਾਂ ਦੇ ਵਸਨੀਕ ਲੱਭਾ ਜੀ ਨੇ ਦੱਸਿਆ ਕਿ ਉਸ ਦਾ ਬੇਟਾ ਟੋਕਾ ਮਸ਼ੀਨ ਰਾਹੀਂ ਪੱਠੇ ਕੁਤਰ ਰਿਹਾ ਸੀ ਤਾਂ ਉਸ ਦਾ ਹੱਥ ਮਸ਼ੀਨ ਵਿੱਚ ਆ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਪਿੰਡ ਢਾਹਾਂ ਕਲੇਰਾਂ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਲੱਭਾ ਨੇ ਦੱਸਿਆ ਕਿ ਉਹ ਬਹੁਤ ਗਰੀਬ ਹੈ, ਇਲਾਜ ਨਹੀਂ ਕਰਵਾ ਸਕਦਾ। ਲੋਕਾਂ ਤੋਂ ਮੰਗ ਕੀਤੀ ਕਿ ਉਹ ਇਸ ਦੁੱਖ ਦੀ ਘੜੀ ਵਿੱਚ ਉਸ ਦੀ ਮਦਦ ਕਰਨ ਤਾਂ ਜੋ ਮੈਂ ਆਪਣੇ ਬੱਚੇ ਦਾ ਇਲਾਜ ਕਰਵਾ ਸਕਾਂ। ਕੈਮਰਾਮੈਨ ਪਵਨ ਭਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਪਰ ਫਿਰ ਵੀ ਤੂੰ ਖਿੱਚ ਖੁੱਚ ਕੇ ਲੈ ਤੇ ਇੱਥੇ।
ਮੇਰਾ ਨਾਮ ਗੁਲਜ਼ਾਰ ਬੇਗਮ।
ਕੀ ਹਾਦਸਾ ਹੋਇਆ ਤੁਹਾਡੇ ਬੇਟੇ ਨਾਲ?
ਇਹ ਪੱਠੇ ਕੁਤਰਦੇ ਸੀਗੇ, ਇਹ ਵੀ ਜਿੱਦਾਂ ਯਕਦਮ ਹੀ ਇਹਦਾ ਰੱਸੀ ਜਿਹੀ ਫਸ ਗਈ ਹੱਥ ਵਿੱਚ, ਸਾਰਾ ਕੱਟਿਆ ਗਿਆ।
ਤੁਸੀਂ ਹੁਣ ਕੀ ਮਦਦ ਮੰਗਦੇ ਆ ਪਿੰਡ ਸੰਯੋਗ ਨੂੰ?
ਹਾਂਜੀ, ਪਿੰਡ ਨੇ ਸਾਡੀ ਪਹਿਲਾਂ ਹੀ ਬਹੁਤ ਜ਼ਿਆਦਾ ਮਦਦ ਕੀਤੀ ਆ, ਤਾਂ ਹੁਣ ਵੀ ਅਸੀਂ ਗਾਂਹ ਕਹਿੰਦੇ ਵੀ ਜਿਹੜਾ ਇਹਦਾ ਇਲਾਜ ਦਾ ਆ ਵੀ ਥੋੜ੍ਹੀ ਬਹੁਤੀ ਸਾਡੀ ਮਦਦ ਫੇਰ ਕਰਨ। ਵੀ ਜਿੱਦਾਂ ਹਾਲੇ ਇਲਾਜ ਚੱਲ ਰਿਹਾ ਨਾ ਇਹਦਾ, ਇਹ ਨਹੀਂ ਪਤਾ 6 ਮਹੀਨੇ ਚੱਲਣਾ, ਸਾਲ ਚੱਲਣਾ ਹੈ, ਹਾਲੇ ਕੰਮ ਲੰਬਾ ਹੈ ਇਹਦਾ।
NRIਆਂ ਦੀ ਕੀ ਮਦਦ ਦੀ ਅਪੀਲ ਕਰਦੇ ਆ?
ਜੇ ਕੋਈ ਕਰ ਸਕਦਾ ਤਾਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ ਵੀ ਜ਼ਰੂਰ ਕਰ ਦੇਣ ਜੋ ਵੀ ਕਰਨਾ ਚਾਹੁੰਦਾ ਆ। ਸਾਡੇ ਘਰ ਦੇ ਹਾਲਾਤ ਵੀ ਇੱਦਾਂ ਆ ਵੀ ਹੁਣ ਤੁਸੀਂ ਪਿੰਡ 'ਚ ਆ ਕੇ ਵੀ ਪਤਾ ਕਰ ਸਕਦੇ ਆ ਵੀ ਅਸੀਂ ਫੇਕ ਇੱਦਾਂ ਕੋਈ ID ਨਹੀਂ ਬਣਾਉਂਦੇ ਵੀ ਨਾ ਅਸੀਂ, ਵੀ ਅਸੀਂ ਇਲਾਜ ਲਈ ਅਸੀਂ ਲੈਣਾ ਚਾਹੁੰਦੇ ਹਾਂ ਬਸ। ਜੋ ਵੀ ਕਿਸੇ ਦੀ ਮਦਦ ਕਰਨਾ ਚਾਹੁੰਦਾ ਉਹ ਕਰ ਸਕਦਾ ਹੈ।
ਕੋਈ ਕੰਟੈਕਟ ਨੰਬਰ ਦੇ ਸਕਦੇ ਆ ਜਿੱਥੇ ਤੁਹਾਨੂੰ ਕੋਈ ਪੈਸੇ ਪਾ ਸਕਦਾ ਪੇਟੀਐਮ ਵਗੈਰਾ 'ਤੇ? ਕੋਈ ਨੰਬਰ ਬੋਲੋ ਜੀ।
ਹਾਂਜੀ। ਹਾਂਜੀ, 88729 52836। ਹਾਂਜੀ। ਹਾਂਜੀ, ਇਸ ਨੰਬਰ 'ਤੇ ਸਾਡੀ ਕੋਈ ਵੀ ਹੈਲਪ ਕਰ ਸਕਦੇ ਆ ਜਿੱਦਾਂ ਵੀ ਜੇ ਕਿਸੇ ਨੇ ਕਰਨੀ ਚਾਹੀਦੀ ਆ। ਹਾਂਜੀ, ਬਾਕੀ ਤੁਹਾਨੂੰ ਪਤਾ ਹੈ ਸਾਰੇ ਸਾਡੇ ਘਰ ਬਾਰੇ ਵੀ ਜੋ ਤੁਹਾਨੂੰ ਹਾਲਾਤ ਆ ਉਹ ਤੁਹਾਨੂੰ ਇੱਥੇ ਸਾਰੇ ਵੀਡੀਓ ਦੇ ਵਿੱਚ ਪਤਾ ਲੱਗ ਰਿਹਾ ਹੈ।
ਮੇਰਾ ਨਾਂ ਲੱਭਾ ਜੀ, ਪਿੰਡ ਤੂਰਾਂ। ਹਾਂਜੀ।
ਕੀ ਦੁਰਘਟਨਾ ਹੋਈ ਹੈ?
ਦੁਰਘਟਨਾ ਮੇਰੇ ਬੇਟੇ ਦਾ ਹੱਥ ਮਸ਼ੀਨ ਦੇ ਵਿੱਚ ਆ ਗਿਆ, ਪੱਠੇ ਕੁਤਰ ਰਿਹਾ ਸੀਗਾ, ਤਾਂ ਇਸ ਕਰਕੇ ਬੇਟਾ ਮੇਰੇ ਦਾ ਹੁਣ ਇਲਾਜ ਚੱਲ ਰਿਹਾ ਆ ਹਸਪੀਟਲ ਦੇ ਵਿੱਚ। ਇਸ ਕਰਕੇ ਮੈਂ NRI ਵੀਰਾਂ ਨੂੰ ਮਦਦ ਮੰਗ ਰਿਹਾ ਉਹਨਾਂ ਤੋਂ ਕਿ ਥੋੜ੍ਹੀ ਬਹੁਤੀ ਹੈਲਪ ਕੀਤੀ ਜਾਵੇ। ਮੇਰੇ ਬੇਟੇ ਦਾ ਇਲਾਜ ਚੱਲ ਰਿਹਾ ਆ, ਤਾਂ ਕੁਛ ਹੈਲਪ ਮੇਰੇ ਪਿੰਡ ਵਾਲਿਆਂ ਨੇ ਮੇਰੇ ਨਾਲ ਕੀਤੀ ਆ, ਥੋੜ੍ਹੀ ਬਾਹਲੀ ਹੋ ਰਹੀ ਆ। ਅਜੇ 6-7 ਮਹੀਨੇ ਦਾ ਕੰਮ ਮਤਲਬ ਕਿ ਹਸਪੀਟਲ ਦੇ ਵਿੱਚ ਹੈਗਾ ਆ ਜੀ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਬੱਚੇ ਦੀ ਉਮਰ ਹੈਗੀ ਆ ਜੀ 12-13 ਸਾਲ ਦੀ।
ਕਿਹੜੀ ਕਲਾਸ 'ਚ ਪੜ੍ਹਦਾ ਜੀ?
10ਵੀਂ ਕਲਾਸ 'ਚ ਪੜ੍ਹਦਾ ਜੀ, ਪਿੰਡ ਗੜੀ ਸਰਕਾਰੀ ਸਕੂਲ।
ਅਤੇ ਹੁਣ ਤੁਸੀਂ ਹੋਰ ਕੀ ਚਾਹੁੰਦੇ ਆ ਜੀ ਹੁਣ?
ਮੈਂ ਥੋੜ੍ਹੀ NRI ਵੀਰਾਂ ਤੋਂ ਬੇਨਤੀ, ਭਰਾਵਾਂ ਤੋਂ ਮੰਗ ਰਿਹਾ, ਹੈਲਪ ਮੰਗ ਰਿਹਾ ਹਾਂ ਮੈਂ ਉਹਨਾਂ ਤੋਂ, ਥੋੜ੍ਹੀ ਬਾਹਲੀ ਮਦਦ ਕੀਤੀ ਜਾਵੇ। ਗਰੀਬ ਪਰਿਵਾਰ ਵਾਂ ਅਸੀਂ। ਸਹੀ ਹੈ ਜੀ।
ਇਲਾਜ ਕਿੱਥੇ ਚੱਲ ਰਿਹਾ ਜੀ?
ਇਲਾਜ ਢਾਹੀਂ ਚੱਲਦਾ, ਢਾਹਾਂ ਕਲੇਰਾਂ ਜੀ।
ਕਿਹੜੇ ਨੰਬਰ 'ਤੇ ਤੁਸੀਂ ਮਦਦ ਮੰਗਣਾ ਚਾਹੁੰਦੇ?
ਮੇਰਾ ਨੰਬਰ ਹੈਗਾ 88729 52836। ਇਸ ਨੰਬਰ 'ਤੇ ਪੇਟੀਐਮ ਵੀ ਚੱਲ ਰਿਹਾ ਆ, ਤਾਂ ਨੰਬਰ ਵੀ ਚੱਲ ਰਿਹਾ, ਨਹੀਂ ਤਾਂ ਕਾਲ ਕਰਕੇ ਵੀ ਪਤਾ ਕਰ ਸਕਦੇ ਆ।
ਅਸੀਂ ਅੱਜ ਪਿੰਡ ਤੂਰਾਂ ਦੇ ਵਿੱਚ ਆਏ, ਸਾਡੇ ਸਰਵੇ ਦੇ ਵਿੱਚ ਅਸੀਂ ਅਧੀਨ ਆਏ ਸੀਗੇ। ਅਸੀਂ ਤੂਰਾਂ ਪਿੰਡ ਦੇ ਵਿੱਚ ਦੇਖਿਆ ਕਿ ਘਰ ਦੇ ਵਿੱਚ ਜਿਹੜਾ ਛੋਟਾ ਜਿਹਾ ਬੇਟਾ 12 ਤੋਂ 14 ਕੁ ਸਾਲ ਦਾ ਹੈਗਾ ਆ, ਉਹ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਆ। ਉਹ ਆਪਣੇ ਫਾਦਰ ਸਾਹਿਬ ਨਾਲ ਹੈਲਪ ਕਰਾਉਂਦਾ ਆ ਔਰ ਉਹਨਾਂ ਦੀ ਹਾਲਤ ਬੜੀ ਤਰਸਯੋਗ ਆ। ਉਹ ਜਿਹੜਾ ਛੋਟਾ ਬੇਟਾ ਆ, ਉਹ ਪੱਠੇ ਕੁਤਰਦਾ ਸੀ। ਪੱਠੇ ਕੁਤਰਦੇ ਕੁਤਰਦਾ ਉਹਦਾ ਜਿਹੜਾ ਹੱਥ ਆ ਨਾ, ਉਹਦੇ ਮਸ਼ੀਨ ਦੇ ਵਿੱਚ ਆ ਗਿਆ। ਮਸ਼ੀਨ ਦੇ ਵਿੱਚ ਹੱਥ ਆਉਣ ਦੇ ਨਾਲ ਉਹਦੀਆਂ ਜਿਹੜੀਆਂ ਉਂਗਲਾਂ, ਹੱਥ ਉਹਦਾ ਕੱਟਿਆ ਗਿਆ। ਉਹ ਕੱਟਣ ਦੇ ਨਾਲ ਬੜਾ ਵਿਚਾਰਾ ਲਾਚਾਰ ਹੋਇਆ ਆ, ਬੜੀ ਮੁਸ਼ਕਲ ਉਹਨੂੰ ਹੋਈ ਹੋਈ ਆ। ਇਸ ਕਰਕੇ ਮੈਂ ਰਿਕੁਐਸਟ ਕਰਦਾ ਕਿ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਔਰ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਸਹਿਯੋਗ ਦਿੱਤਾ ਜਾਵੇ। ਔਰ ਪਿੰਡ ਵਾਲਿਆਂ ਨੇ ਅੱਗੇ ਪਹਿਲਾਂ ਇਹਨਾਂ ਦਾ ਬਹੁਤ ਸਹਿਯੋਗ ਕੀਤਾ, ਬੜਾ ਇਹਨਾਂ ਦੀ ਮਦਦ ਕੀਤੀ ਹੈਗੀ ਆ, ਹੁਣ ਵੀ ਉਹ ਕਰਦੇ ਹੈਗੇ ਆ। ਮੈਂ NRI ਵੀਰਾਂ ਦੀ ਰਿਕੁਐਸਟ ਕਰਦਾ ਆ ਔਰ ਮੈਂ ਪਿੰਡ ਵਾਲਿਆਂ ਨੂੰ ਵੀ ਰਿਕੁਐਸਟ ਕਰਦਾ ਆ, ਪ੍ਰਸ਼ਾਸਨ ਨੂੰ ਵੀ ਰਿਕੁਐਸਟ ਕਰਦਾ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਇਹਨਾਂ ਦਾ ਜੋ ਮਕਾਨ ਆ, ਉਹ ਬੜਾ ਇੰਨਾ ਜਿਹੜਾ ਉਹ ਇਹਦਾ ਮਕਾਨ ਵੀ ਹਜੇ ਇਹਨਾਂ ਦਾ ਥੱਲਿਓਂ ਕੱਚਾ ਹੈਗਾ, ਕੋਈ ਫਰਸ਼ ਨਹੀਂ ਲੱਗਾ ਹੋਇਆ। ਇਹਨਾਂ ਦਾ ਥੋੜ੍ਹੇ ਜਿਹਾ ਜਗ੍ਹਾ ਦੇ ਵਿੱਚ ਇਹਨੇ ਪਸ਼ੂ ਰੱਖੇ ਹੋਏ ਆ, ਥੋੜ੍ਹੇ ਜਿਹੀ ਜਗ੍ਹਾ ਦੇ ਵਿੱਚ ਆਪਣਾ ਰੋਟੀ ਰੋਜੀ ਕਮਾ ਕੇ ਆਪਣਾ ਇਹ ਵਿਚਾਰੇ ਗੁਜ਼ਾਰਾ ਕਰਦੇ ਹੈਗੇ ਆ। ਬੜੇ ਜਿਹੜੀ ਤਰਸਯੋਗ ਜਿਹੜੀ ਹਾਲਤ ਹੈਗੀ ਆ, ਉਹਨੂੰ ਕਵਰ ਕਰਨ ਦੇ ਲਈ ਮੈਂ ਤੁਹਾਨੂੰ ਦੁਬਾਰਾ ਫੇਰ ਅਪੀਲ ਕਰਦਾ, ਰਿਕੁਐਸਟ ਕਰਦਾ ਸਾਰਿਆਂ ਨੂੰ ਵੀ ਤੁਸੀਂ ਪਲੀਜ਼ ਇਹਨਾਂ ਦੀ ਜਿੰਨੀ ਵੀ ਵੱਧ ਤੋਂ ਵੱਧ ਹੈਲਪ ਹੋ ਸਕਦੀ ਆ, ਤੁਸੀਂ ਉਹ ਕਰੋ। ਸਾਰਾ thank you, thank you, thank you very much.
Sir, ਇਹ ਕਿੰਨੇ ਭੈਣ ਭਰਾ ਆ?
ਇਹ ਦੋ ਭੈਣ ਭਰਾ ਆ ਤੇ ਬਾਕੀ ਸਕੂਲ ਜਾਂਦੇ ਆਂਦੇ ਆ, ਸਰਕਾਰੀ ਸਕੂਲ ਗੜੀ ਇਹ ਪਿੰਡ ਨੇੜੇ ਆ, ਉੱਥੇ ਇਹ ਪੜ੍ਹਦੇ ਹੈਗੇ ਆ।
ਤੇ ਹੁਣ ਬੱਚਾ ਠੀਕ ਹੈ ਜੀ?
ਬੱਚਾ ਠੀਕ ਹੈ, ਪਰ ਇੰਨਾ ਵੀ ਹਲੇ ਹਾਲ ਉਹਦੀ ਤਰਸਯੋਗ ਹੈਗੀ ਆ। ਉਹਦੇ ਹੱਥ ਜਿਹੜਾ ਵੱਡੇ ਹੋ ਗਿਆ, ਉਹਦੇ ਨਾਲ ਮੁਸ਼ਕਲ ਹੋ ਗਿਆ ਉਹਨੂੰ ਬਹੁਤ ਜ਼ਿਆਦਾ।